ਅਜਿਹਾ ਕੀ ਹੋਇਆ ਕੈਨੇਡਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਇੱਕ ਗੋਰਾ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਉਂਦਾ ਸੜਕਾਂ ਦੇ ਉੱਤੇ ਉਤਰ ਗਿਆ। ਇੱਕ ਅਜਿਹਾ ਚਮਤਕਾਰ ਕੈਨੇਡਾ ਦੇ ਵਿੱਚ ਵਰਤਿਆ ਕਿ ਕੈਨੇਡੀਅਨ ਜੱਜ ਵੀ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ। ਕੀ ਹੋਇਆ ਅਜਿਹਾ ਕੈਨੇਡਾ ਦੇ ਵਿੱਚ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੋਰੇ ਸਿੱਖੀ ਧਾਰਨ ਕਰ ਰਹੇ ਨੇ? ਜਾਣੋ ਅੱਜ ਦੀ ਸਾਡੀ ਇਸ ਵੀਡੀਓ ਦੇ ਵਿੱਚ। ਜਿੱਥੇ ਅੱਜ ਦੇ ਸਾਡੇ ਬਹੁਤੇ ਲੋਕ ਆਪਣਾ ਧਰਮ ਨਹੀਂ ਸਾਂਭ ਪਾ ਰਹੇ, ਉੱਥੇ ਗੋਰੇ ਸਿੱਖ ਬਣੀ ਜਾ ਰਹੇ ਨੇ। ਡੇਵ ਹੈਸਟਰ, ਜੋ ਕਿ ਕੈਨੇਡਾ ਦੇ ਵਸਨੀਕ ਨੇ, ਉਹਨਾਂ ਦੇ ਨਾਲ ਇਹ ਚਮਤਕਾਰੀ ਘਟਨਾ ਵਾਪਰੀ, ਜਿਸ ਨੇ ਸਾਰੇ ਕੈਨੇਡਾ ਨੂੰ ਹਿਲਾ ਕੇ ਰੱਖ ਦਿੱਤਾ। ਕੈਨੇਡਾ ਦੇ ਹੀ ਇੱਕ ਟੀਵੀ ਇੰਟਰਵਿਊ ਦੇ ਉੱਤੇ ਡੇਵ ਹੈਸਟਰ ਨੇ ਦੱਸਿਆ ਕਿ ਹੁਣ ਉਹ ਆਪਣੀ ਮਰਜ਼ੀ ਦੇ ਨਾਲ ਸਿੱਖੀ ਨੂੰ ਅਪਣਾ ਰਹੇ ਨੇ। ਡੇਵ ਨੇ ਦੱਸਿਆ ਕਿ ਮੈਂ ਇੱਕ ਵਧੀਆ ਕੰਪਨੀ ਦੇ ਵਿੱਚ ਜੌਬ ਕਰਦਾ ਹਾਂ ਅਤੇ 2 ਸਾਲ ਪਹਿਲਾਂ ਮੇਰਾ ਵਿਆਹ ਰਬੇਕਾ ਨਾਮ ਦੀ ਇੱਕ ਅਮਰੀਕਨ ਲੜਕੀ ਦੇ ਨਾਲ ਹੋਇਆ, ਜੋ ਕਿ ਮੇਰੀ ਕੰਪਨੀ ਦੇ ਵਿੱਚ ਹੀ ਕੰਮ ਕਰਦੀ ਸੀ। ਉੱਥੇ ਸਾਡੀ ਜਾਣ ਪਛਾਣ ਹੋਈ ਤੇ ਬਾਅਦ ਦੇ ਵਿੱਚ ਆਪਾਂ ਵਿਆਹ ਕਰਵਾਉਣ ਦਾ ਫੈਸਲਾ ਕਰ ਲਿਆ। ਮੇਰੇ ਕੋਲ ਆਪਣੇ ਪਿਤਾ ਦੀ ਕਾਫੀ ਸੰਪਤੀ ਹੈ ਅਤੇ ਮੈਂ ਇਸ ਗੱਲ ਤੋਂ ਅਣਜਾਣ ਕਿ ਰਬੇਕਾ ਨੇ ਮੇਰੀ ਜਾਇਦਾਦ ਕਰਕੇ ਮੇਰੇ ਪੈਸੇ ਦੇ ਖਾਤਰ ਮੇਰੇ ਨਾਲ ਵਿਆਹ ਕਰਵਾਇਆ ਹੋਵੇਗਾ। ਮੈਂ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਰਬੇਕਾ ਅਜੀਬ ਜਿਹਾ ਵਰਤਾਵ ਕਰਨ ਲੱਗੀ ਅਤੇ ਹੌਲੀ-ਹੌਲੀ ਮੈਨੂੰ ਮਹਿਸੂਸ ਹੋਣ ਲੱਗਿਆ ਕਿ ਰਬੇਕਾ ਦੇ ਨਾਲ ਮੈਂ ਨਹੀਂ ਰਹਿ ਸਕਦਾ। ਇੱਕ ਵਾਰ ਤਾਂ ਉਸਨੇ ਮੈਨੂੰ ਝੂਠੇ ਮਾਰਕੁੱਟ ਦੇ ਇਲਜ਼ਾਮ ਲਗਾ ਕੇ ਜੇਲ੍ਹ ਵੀ ਭੇਜਿਆ ਹੈ ਤੇ 2 ਰਾਤਾਂ ਮੈਂ ਜੇਲ੍ਹ ਦੇ ਵਿੱਚ ਵੀ ਕੱਟੀਆਂ। ਰਬੇਕਾ ਨੇ ਮੈਨੂੰ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਮੈਂ ਉਸ ਦੇ ਕੋਲੋਂ ਤਲਾਕ ਲੈਣ ਦੀ ਗੱਲ ਕੀਤੀ ਤਾਂ ਉਸਨੇ ਮੈਨੂੰ ਅਜਿਹੇ ਕਾਨੂੰਨੀ ਜਾਲ ਦੇ ਵਿੱਚ ਫਸਾ ਲਿਆ ਕਿ ਮੇਰੀ ਜ਼ਿੰਦਗੀ ਖਤਮ ਹੋਣ ਦੇ ਉੱਤੇ ਆ ਗਈ। ਮੇਰੇ ਉੱਤੇ ਕਾਫੀ ਝੂਠੇ ਇਲਜ਼ਾਮ ਲਗਾਏ, ਜੋ ਕਿ ਮੈਂ ਕੀਤੇ ਵੀ ਨਹੀਂ ਸਨ। ਤਲਾਕ ਹੋਣ ਦੇ ਪਿੱਛੋਂ ਵੀ ਮੈਨੂੰ ਇੰਨੇ ਕੁ ਪੈਸੇ ਦੇਣੇ ਪੈਣਗੇ ਕਿ ਮੈਨੂੰ ਉਹ ਪੈਸੇ ਦੇਣ ਤੋਂ ਬਾਅਦ ਮੇਰੇ ਕੋਲ ਰਹਿਣ ਵਾਸਤੇ ਘਰ ਤੱਕ ਨਹੀਂ ਬਚੇਗਾ। ਹੋਰ ਤਾਂ ਹੋਰ ਮੈਨੂੰ ਕੰਪਨੀ ਦੇ ਵਿੱਚੋਂ ਕੰਮ ਦੇ ਉੱਤੋਂ ਵੀ ਕੱਢ ਦਿੱਤਾ ਗਿਆ, ਕਿਉਂਕਿ ਦੁਨੀਆ ਦੇ ਸਾਹਮਣੇ ਮੈਨੂੰ ਇੱਕ ਅਜਿਹਾ ਇਨਸਾਨ ਬਣਾ ਕੇ ਪੇਸ਼ ਕੀਤਾ ਗਿਆ ਕਿ ਜਿਵੇਂ ਮੈਂ ਕੋਈ ਜੱਲਾਦ ਹੋਵਾਂ ਤੇ ਆਪਣੀ ਘਰਵਾਲੀ ਨੂੰ ਹਮੇਸ਼ਾ ਮਾਰਦਾ ਕੁੱਟਦਾ ਹੀ ਰਹਿੰਦਾ ਹੋਵਾਂ। ਮੈਂ ਪਰੇਸ਼ਾਨੀ ਦੇ ਵਿੱਚ ਪਾਗਲ ਜਿਹਾ ਹੋ ਗਿਆ ਅਤੇ ਸੋਚਾਂ ਦੇ ਵਿੱਚ ਹੀ ਪਾਰਕ ਦੇ ਵਿੱਚ ਜਾ ਕੇ ਬੈਠਾ ਰਹਿੰਦਾ। ਉਸੇ ਪਾਰਕ ਦੇ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਸੀ। ਮੈਂ ਕਾਫੀ ਕਾਫੀ ਸਮਾਂ ਉੱਥੇ ਬੈਠਾ ਰਹਿੰਦਾ ਤੇ ਥੋੜ੍ਹੀ ਥੋੜ੍ਹੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪੈਂਦੀ ਰਹਿੰਦੀ, ਜੋ ਕਿ ਬਾਣੀ ਜਾਂ ਫਿਰ ਸ਼ਬਦ ਜੋ ਗੁਰੂ ਘਰ ਦੇ ਅੰਦਰ ਚੱਲਦੇ ਸੀ, ਉਹਨਾਂ ਦੀ ਹੁੰਦੀ ਸੀ। ਸੋ ਹਰ ਰੋਜ਼ ਮੈਂ ਦੇਖਦਾ ਸੀ ਕਿ ਇੱਕ ਬਜ਼ੁਰਗ ਸਰਦਾਰ ਆਪਣੀ ਵਾਈਫ ਦੇ ਨਾਲ ਮੂੰਹ ਦੇ ਵਿੱਚ ਕੁਝ ਬੋਲਦਿਆਂ ਹੋਇਆਂ ਗੁਰੂ ਘਰ ਦੇ ਅੰਦਰ ਜਾਂਦੇ ਸੀ ਤੇ ਬਾਹਰ ਆ ਕੇ ਖੁਸ਼ੀ-ਖੁਸ਼ੀ ਗੱਲਾਂ ਕਰਦੇ ਕਰਦੇ ਰੋਜ਼ ਉਹ ਬਜ਼ੁਰਗ ਜੋੜਾ ਮੈਨੂੰ ਬੁਲਾ ਕੇ ਲੰਘਦਾ ਸੀ। ਉਹਨਾਂ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਸੀ, ਕਿਉਂਕਿ ਜਿਹੜੀ ਖੁਸ਼ੀ ਵਿਆਹਤਾ ਜੀਵਨ ਦੀ ਮੈਂ ਉਮੀਦ ਕੀਤੀ ਸੀ, ਉਹ ਬਜ਼ੁਰਗ ਜੋੜੇ ਦੇ ਵਿੱਚ ਮੈਨੂੰ ਦਿਖਾਈ ਦੇ ਰਹੀ ਸੀ। ਇੱਕ ਦਿਨ ਉਹ ਬਜ਼ੁਰਗ ਜੋੜਾ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਿਆ ਕਿ ਤੈਨੂੰ ਦੇਖ ਕੇ ਲੱਗਦਾ ਹੈ ਕਿ ਤੂੰ ਬਹੁਤ ਪਰੇਸ਼ਾਨ ਹੈ। ਵਾਹਿਗੁਰੂ ਦਾ ਸਹਾਰਾ ਲੈ, ਪਰਮਾਤਮਾ ਸਭ ਠੀਕ ਕਰਨਗੇ। ਇੰਨਾ ਕਹਿ ਕੇ ਉਹ ਗੁਰਦੁਆਰਾ ਸਾਹਿਬ ਵੱਲ ਚਲੇ ਗਏ ਤੇ ਮੇਰੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਇਆ ਕਿ ਮੈਂ ਵੀ ਗੁਰਦੁਆਰਾ ਸਾਹਿਬ ਉਹਨਾਂ ਦੇ ਪਿੱਛੇ ਪਿੱਛੇ ਹੀ ਚਲਿਆ ਗਿਆ। ਸਿਰ ਢੱਕਿਆ ਤੇ ਪਹਿਲੀ ਵਾਰ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ।
ਉਹ ਸ਼ਬਦ ਜੋ ਹੌਲੀ-ਹੌਲੀ ਆਵਾਜ਼ ਦੇ ਵਿੱਚ ਮੇਰੇ ਕੰਨਾਂ ਦੇ ਵਿੱਚ ਪੈਂਦੇ ਸੀ, ਉਹ ਹੁਣ ਹੌਲੀ-ਹੌਲੀ ਮੇਰੇ ਅੰਦਰ ਤੱਕ ਉਹ ਮਿਊਜ਼ਿਕ ਜਾ ਰਿਹਾ ਸੀ। ਜਿਵੇਂ-ਜਿਵੇਂ ਉਹ ਬਜ਼ੁਰਗ ਜੋੜਾ ਮੱਥਾ ਟੇਕਦਾ ਰਿਹਾ, ਮੈਂ ਉਂਝ-ਉਂਝ ਹੀ ਕਰਦਾ ਰਿਹਾ ਤੇ ਅੱਖਾਂ ਬੰਦ ਕਰਕੇ ਮੈਂ ਉੱਥੇ ਅੰਦਰ ਹੀ ਬੈਠ ਗਿਆ। ਹਰ ਰੋਜ਼ ਮੈਂ ਇੰਜ ਹੀ ਕਰਦਾ ਰਿਹਾ। ਅੰਦਰ ਜਾ ਕੇ ਮੈਨੂੰ ਸਕੂਨ ਮਿਲਦਾ ਸੀ ਤੇ ਮੈਂ ਬਾਹਰਲੀ ਦੁਨੀਆ ਬਾਰੇ ਸਭ ਕੁਝ ਭੁੱਲ ਜਾਂਦਾ ਸੀ ਤੇ ਸ਼ਾਂਤੀ ਮਿਲਦੀ ਸੀ। ਉਸੇ ਬਜ਼ੁਰਗ ਜੋੜੇ ਦੇ ਕਹਿਣ ਦੇ ਉੱਤੇ ਮੈਂ ਵਾਹਿਗੁਰੂ ਅੱਗੇ ਆਪਣਾ ਦੁੱਖ ਜ਼ਾਹਿਰ ਕਰਦਾ ਰਿਹਾ ਤਾਂ ਆਪਣੇ ਅੰਦਰ ਦਾ ਸਾਰਾ ਦੁੱਖ ਪਰਮਾਤਮਾ ਅੱਗੇ ਰੱਖਦਾ ਰਿਹਾ। ਮੈਨੂੰ ਅਜਿਹਾ ਮਹਿਸੂਸ ਹੁੰਦਾ ਸੀ ਕਿ ਜਿਵੇਂ ਮੇਰੇ ਸਾਹਮਣੇ ਕੋਈ ਖੜ੍ਹਾ ਹੋਵੇ ਤੇ ਮੇਰੀ ਫਰਿਆਦ ਸੁਣ ਰਿਹਾ ਹੋਵੇ। ਸੋ ਮੇਰੇ ਕੇਸ ਦੀ ਤਰੀਕ ਆਈ। ਮੇਰਾ ਵਕੀਲ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ ਤੇ ਮੇਰਾ ਕੇਸ ਉਹ ਦੂਸਰੇ ਵਕੀਲ ਨੂੰ ਦੇ ਗਿਆ। ਉਹ ਦੂਸਰਾ ਵਕੀਲ ਇੱਕ ਗੁਰਸਿੱਖ ਸੀ। ਜਿੱਦਾਂ ਹੀ ਉਹ ਵਕੀਲ ਕੋਰਟ ਰੂਮ ਦੇ ਅੰਦਰ ਆਇਆ ਤਾਂ ਕੋਰਟ ਰੂਮ ਦੇ ਵਿੱਚ ਇੱਕ ਅਜੀਬ ਜਿਹੀ ਹਲਚਲ ਹੋਈ। ਉਸ ਵਕੀਲ ਨੇ ਆ ਕੇ ਮੈਨੂੰ ਕਿਹਾ ਕਿ ਅੱਜ ਤੁਹਾਡੇ ਕੇਸ ਨੂੰ ਮੈਂ ਦੇਖਾਂਗਾ। ਮੈਨੂੰ ਉਸ ਵੇਲੇ ਯਕੀਨ ਨਹੀਂ ਹੋਇਆ ਕਿ ਜੋ ਕੇਸ ਮੇਰੇ ਉਲਟ ਚੱਲ ਰਿਹਾ ਸੀ, ਇੱਕਦਮ ਹੀ ਮੇਰੇ ਪੱਖ ਦੇ ਵਿੱਚ ਆ ਗਿਆ। ਜੋ ਜੱਜ ਮੈਨੂੰ ਸੁਣਦੇ ਤੱਕ ਨਹੀਂ ਸੀ, ਉਹਨਾਂ ਨੇ ਮੇਰੇ ਸਾਰੇ ਪੱਖ ਸੁਣੇ ਤੇ ਗੌਰ ਕੀਤਾ। 2-3 ਤਰੀਕਾਂ ਦੇ ਵਿੱਚ ਹੀ ਮੇਰਾ ਕੇਸ ਫੈਸਲੇ ਤੱਕ ਪਹੁੰਚ ਗਿਆ ਤੇ ਮੇਰਾ ਕੋਈ ਵੀ ਨੁਕਸਾਨ ਨਾ ਹੋ ਕੇ ਮੈਨੂੰ ਆਪਣੀ ਪਤਨੀ ਦੇ ਕੋਲੋਂ ਤਲਾਕ ਮਿਲ ਗਿਆ। ਮੇਰੀ ਟੈਨਸ਼ਨ ਖਤਮ ਹੋ ਗਈ। ਦੇਖਦਿਆਂ ਹੀ ਦੇਖਦਿਆਂ ਜੱਜ ਦਾ ਮਨ ਬਦਲ ਗਿਆ ਤੇ ਕੇਸ ਮੇਰੇ ਹੱਕ ਦੇ ਵਿੱਚ ਹੋ ਗਿਆ। ਉਸ ਵੇਲੇ ਮੈਨੂੰ ਯਕੀਨ ਹੋ ਗਿਆ ਕਿ ਉਹ ਪਰਮਾਤਮਾ ਸਾਹਮਣੇ ਖਲੋ ਕੇ ਹੀ ਸਾਡੀਆਂ ਫਰਿਆਦਾਂ ਸੁਣਦਾ ਹੈ। ਫਿਰ ਮੈਂ ਸ਼ੁਕਰਾਨੇ ਦੇ ਲਈ ਗੁਰੂ ਘਰ ਗਿਆ। ਮੈਂ ਉਸ ਬਜ਼ੁਰਗ ਜੋੜੇ ਨੂੰ ਲੱਭਦਾ ਰਿਹਾ, ਪਰ ਉਹ ਬਜ਼ੁਰਗ ਜੋੜਾ ਮੈਨੂੰ ਕਦੀ ਵੀ ਦਿਖਾਈ ਨਹੀਂ ਦਿੱਤਾ। ਜਦੋਂ ਗੁਰੂ ਘਰ ਦੀਆਂ ਸੰਗਤਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਵਾਪਸ ਪੰਜਾਬ ਚਲੇ ਗਏ ਨੇ। ਤੇ ਹੁਣ ਮੈਂ ਸਿੱਖ ਧਰਮ ਨੂੰ ਚੰਗੀ ਤਰ੍ਹਾਂ ਜਾਣਨਾ ਸ਼ੁਰੂ ਕਰ ਦਿੱਤਾ ਹੈ ਤੇ ਹੌਲੀ-ਹੌਲੀ ਜਾਣ ਵੀ ਰਿਹਾ ਹਾਂ। ਸ਼ਾਇਦ ਜਲਦੀ ਹੀ ਮੈਂ ਸਿੱਖੀ ਦੇ ਵਿੱਚ ਪੱਕਾ ਹੋ ਜਾਵਾਂ ਤੇ ਮੈਂ ਅੰਮ੍ਰਿਤ ਵੀ ਛਕ ਲਵਾਂਗਾ।